ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਨਿਹਾਲ ਸਿੰਘ ਵਾਲਾ ਵੀ ਨੇੜੇ ਆ ਤੇ ਨੇੜੇ ਇਹਦੇ ਪਿੰਡ ਬਲਾਸਪੁਰ ਰਹਿ ਜਾਂਦਾ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲੋਂ ਵੀਡੀਓ ਬਹੁਤ ਬਣਾਈਆਂ ਕਿਉਂਕਿ ਇੱਥੇ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਊਂਗਾ, ਤਿੰਨੇ ਮੱਝਾਂ ਸੂਈਆਂ ਸਵਾਈਆਂ ਹੈ। ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੀ ਕਰੀਦੀ ਹੈ, ਮੰਨਣਾ ਨਾ ਮੰਨਣਾ ਉਹ ਤੁਹਾਡੀ ਆਪਦੀ ਖੁਸ਼ੀ ਹੁੰਦੀ ਹੈ। ਸੂਈਆਂ ਸਵਾਈਆਂ ਮੱਝਾਂ ਦਾ ਦੁੱਧ ਮਾਲਕ ਦੇ ਘਰੇ ਦੋ ਟਾਈਮ ਚੋਇਆ ਜਾਵੇ, ਫਿਰ ਲਾਂਭੇ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ, ਫਿਰ ਪਸ਼ੂ ਤਸੱਲੀ ਨਾਲ ਖਰੀਦਿਆ ਜਾਂਦਾ। ਸੋ ਤੁਸੀਂ ਚੋ ਕੇ ਦੁੱਧ ਲਿਜਾ ਸਕਦੇ ਹੋ ਜਿੰਨਾ ਕੁ ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਮੱਝਾਂ ਤਾਜ਼ੀਆਂ ਹੀ ਸੂਈਆਂ ਹੋਈਆਂ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਤਿੰਨਾਂ ਮੱਝਾਂ ਬਾਰੇ। ਦੋ ਮੱਝਾਂ ਦੀ ਮਾਰਕਿੰਗ ਜਿਹੜੀ ਹੈ ਉਹ ਨੀਲੀ ਰਾਵੀ ਵਾਲੀ ਹੈ, ਇਹਨਾਂ 'ਚ ਇੱਕ ਮੀਣੀ ਮੱਝ ਵੀ ਹੈਗੀ ਹੈ ਜਿਹੜੀ ਤੁਸੀਂ ਵਿਚਾਲੇ ਦੇਖ ਰਹੇ ਹੋ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ ਤੇ ਆਪਾਂ ਸ਼ੁਰੂਆਤ ਕਰਦੇ ਹਾਂ ਪਰਲੇ ਪਾਸੇ ਪਹਿਲੇ ਨੰਬਰ ਤੇ ਮੱਝ ਜਿਹੜੀ ਬੱਧੀ ਇਹਦੇ ਤੋਂ। ਇਹ ਤੋਂ ਬਾਅਦ 'ਚ ਇੱਕ ਇੱਕ ਕਰਕੇ ਦੂਜੀਆਂ ਦੋ ਮੱਝਾਂ ਵੀ ਨਾਲ ਦਿਖਾ ਦੂੰਗਾ। ਸੋ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਸਾਹਮਣੀ ਮੱਝ ਤੋਂ। ਮਿਲਦੇ ਹਾਂ ਬਾਈ ਨੂੰ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਤਿੰਨ ਮੱਝਾਂ ਅੱਜ ਬਲਵਿੰਦਰ ਬਾਈ।
ਹਾਂਜੀ ਬਾਈ ਜੀ, ਤਿੰਨੇ ਹੀ ਸੂਈਆਂ ਹੋਈਆਂ, ਬੱਚੇ ਤਿੰਨਾਂ ਮਗਰ ਹੀ ਕੱਟੇ ਆ, ਪਹਿਲਾਂ ਦੱਸ ਦਿੰਨੇ ਆਪਾਂ।
ਠੀਕ ਹੈ।
ਤਿੰਨਾਂ ਮਗਰ ਹੀ ਆ ਗਏ ਯਾਰ, ਵੀਰ ਪੁੱਛਦੇ ਰਹਿੰਦੇ ਆ।
ਠੀਕ ਹੈ।
ਹਾਂ ਬਾਈ।
ਤਿੰਨਾਂ ਨਾਲ ਕੱਟੇ ਆ।
ਹਾਂਜੀ ਬਾਈ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਦੇ ਹਾਂ ਬਲਵਿੰਦਰ ਬਾਈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਕਿੰਨਾ ਦੁੱਧ ਹੋਊ?
ਸੂਆ ਦਾ ਜਗਜੀਤ ਹੋਊਗਾ ਬਾਈ ਇਹਦਾ 14-15 ਦਿਨ ਦਾ, ਤੇ ਦੁੱਧ ਤੋਂ ਹੀ ਚੰਗਾ ਦੁੱਧ ਦੇ ਦਿੰਦੀ ਆ ਮੈਂਹ।
ਹੂੰ ਹੂੰ
ਸੂਆ ਮੰਨ ਕੇ ਚੱਲ ਆਪਾਂ 14-15 ਦਿਨ ਤਾਂ ਇਹਨੂੰ ਪੱਕੇ ਹੀ ਹੋ ਗਏ, ਦੁੱਧ ਹੁਣ ਵੀ ਇਹਦੇ ਥੱਲੇ 14 14.5 ਕਿਲੋ ਕੰਡੇ ਵਾਲਾ ਤਿਆਰ ਹੋਊਗਾ, ਦੁੱਧ ਨੂੰ 16-17 ਕਿਲੋ ਖੁੱਲਾ ਦੇ ਦਿੰਦੀ ਹੈ।
ਰੇਟ ਕੀ ਰਹੂਗਾ?
ਰੇਟ ਜਗਜੀਤ 1.25 ਲੱਖ ਦੀ ਮੈਂਹ ਦੇਵਾਂਗੇ ਬਾਈ।
ਖੋਲ ਗਏ ਦੋਸਤੋ, 1.25 ਲੱਖ ਦੀ ਮੱਝ ਮਿਲੂ।
ਬਾਕੀ ਚਵਾਈ ਚਬੂਈ ਬਹੁਤ ਜ਼ਿਆਦਾ ਚੰਗੀ ਹੈ ਬਾਈ।
14 ਕਿਲੋ ਤੋਂ ਬਾਹਰ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਮੇਰੇ ਥੱਲੇ ਹਾਜ਼ਰ ਹੈ, ਉਹ ਤੁਸੀਂ ਚੋਣਾ ਹੈ, ਤੁਹਾਡੀ ਹਿੰਮਤ ਹੈ। ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਹਵਾਨਾ ਤੁਸੀਂ ਇਸ ਤਰੀਕੇ ਨਾਲ ਦੇਖ ਲਓ, ਬਾਕੀ ਕੋਲ ਆ ਕੇ ਤੁਸੀਂ ਪਾਸ ਕਰ ਲੈਣਾ। ਤੁਰ ਦੇ ਅੱਗੇ ਨੂੰ। ਸੋ ਦੋਨਾਂ ਸਾਈਡ ਤੋਂ ਤੁਹਾਨੂੰ ਥਣ ਹਵਾਨਾ ਇਹਦਾ ਦਿਖਾ ਦਿੰਦਾ। ਮਿਲਕ ਵੇਨ ਇਹਦੇ ਚੰਗੀ ਆਉਂਦੀ ਹੈ।
ਬਸ।
ਇਹਦਾ ਹਵਾਨਾ ਪਿਛਲੇ ਪਾਸਿਓਂ ਵੀ ਤੁਸੀਂ ਇੱਕ ਵਾਰ ਦੇਖ ਲਓ। ਮੀਡੀਅਮ ਜੀ ਹਾਈਟ 'ਚ ਦੁੱਧ ਦੀ ਬੜੀ ਚੰਗੀ ਮੱਝ ਬਾਈ ਦੱਸਦਾ ਹੈ। ਖੈਰ ਜੇ ਹੁਣ ਤਿਆਰ ਦੁੱਧ ਵੀ ਦੇਖਦੇ ਹਾਂ ਤਾਂ ਬਹੁਤ ਸੋਹਣਾ ਦੁੱਧ ਹੈ। ਇਹਦੇ ਨਾਲ ਸਾਹਮਣੇ ਬੱਚਾ ਕੱਟਾ।
ਇੱਕ ਵਾਰ ਫੇਰ ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਦੇਖੋ। ਸੋ ਇਹ ਪਹਿਲੇ ਨੰਬਰ ਤੇ ਮੱਝ ਸੀ। ਇਹ ਤੋਂ ਇਲਾਵਾ ਦੋਸਤੋ ਇਹ ਤੋਂ ਅੱਗੇ ਮੀਣੀ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਤੁਹਾਨੂੰ ਦਿਖਾਉਣੇ ਆ। ਬਲਵਿੰਦਰ, ਜਿਹੜੀ 2 ਨੰਬਰ ਤੇ ਮੱਝ ਆ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਜਗਜੀਤ ਚੌਥਾ ਪੰਜਵਾਂ ਦਿਨ ਆ ਬਾਈ, ਇਹਦੇ ਥੱਲੇ 11-12 ਕਿਲੋ ਬੋਲਾ ਕੰਡੇ ਵਾਲਾ ਹੋਊਗਾ ਦੁੱਧ। ਇਹ ਵੀ ਮੈਂ 15-16 ਕਿਲੋ ਖੁੱਲਾ ਦੇ ਦਿੰਦੀ ਆ। ਹਜੇ ਸੂਈ ਵੀ ਤਾਜੀ ਹੋਈ ਆ, ਹਜੇ ਦੁੱਧ ਨਹੀਂ ਬਣਿਆ, ਬੌਲਾ ਹੀ ਆ ਬਾਈ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਵੀ 1.25 ਲੱਖ ਦੀ ਹੋਈ ਦੇਵਾਂਗੇ ਜਗਜੀਤ।
ਠੀਕ ਹੈ, ਤੋਰ ਦਈਏ ਬਾਈ ਇਹਨੂੰ ਵੀ।
ਹਾਂ ਹਾਂ ਬਾਈ, ਤੋਰ ਦਿੰਨੇ।
ਦੋਸਤੋ ਰੇਟ 1.25 ਲੱਖ ਹੀ ਹੈ ਇਹਦਾ ਵੀ, ਤੇ ਇਹ 5 ਕੁ ਦਿਨਾਂ ਦੀ ਬਾਈ ਦੱਸਦਾ ਸੂਈ ਵੀ ਹੈ। ਕੱਟਾ ਹੀ ਇਹਨੇ ਦਿੱਤਾ ਹੈ, ਮੀਣੀ ਹੈ, ਦੋਨੇ ਸਿੰਗ ਥੱਲੇ ਨੂੰ ਹੈ। ਢਾਂਚਾ ਤੁਸੀਂ ਦੇਖ ਲਓ ਇਹਦਾ, ਥਣ ਹਵਾਨਾ ਬਹੁਤ ਸੋਹਣਾ ਹੈ। ਸਾਹਮਣੇ ਸੂਰਜ ਚੜ੍ਹਦਾ ਹੈ ਕਿਉਂਕਿ ਸੁਬਾਹ ਹੀ ਵੀਡੀਓ ਬਣਾ ਰਹੇ ਹਾਂ, ਤੇ ਜਦੋਂ ਮੱਝ ਵਾਪਸ ਮੁੜੂਗੀ ਤੁਹਾਨੂੰ ਹਵਾਨਾ ਕਲੀਅਰ ਦਿਸ ਜੂਗਾ। ਇੱਕ ਵਾਰ ਤੁਸੀਂ ਵੇਟ ਕਰਿਓ ਘੁੰਮਦੀ ਮੱਝ ਦੀ, ਫਿਰ ਤੁਹਾਨੂੰ ਹਵਾਨਾ ਚੰਗੀ ਤਰ੍ਹਾਂ ਦਿਸ ਜਾਣਾ। ਇਹ ਇਹਦਾ ਸਟਰਕਚਰ ਹੈ ਦੋਸਤੋ, ਹੁਣ ਤੁਸੀਂ ਵੇਖ
ਬਾਕੀ ਸੀਲ ਸਰੋਇਫ ਬਹੁਤ ਜ਼ਿਆਦਾ ਜਗਜੀਤ ਬਾਈ।
ਠੀਕ ਹੈ, ਸੀਲ ਸ਼ਰੀਫ ਹੈ ਮੱਝ ਦੋਸਤੋ, ਅੱਖ ਸੋਹਣੀ ਹੈ। ਦੇਖੋ ਇਹਦਾ ਹਵਾਨਾ, ਬਿਲਕੁਲ ਬਰੀਕ ਚਮੜੀ ਦੀ ਇਹ ਮੱਝ ਹੈ, ਪਤਲੀ ਚਮੜੀ ਇਹਦੇ। ਸਾਹਮਣੇ ਕੱਟਾ ਇਹਦਾ। ਬਲਵਿੰਦਰ ਪੂਛ ਫੜੀ ਬਈ ਇਹਦੀ, ਹਵਾਨਾ ਬਹੁਤ ਸੋਹਣਾ ਦਿਖਾਉਂਦੀ ਹੈ ਦੋਸਤੋ ਇਹ ਮੱਝ।
ਹੈ ਤਾਂ ਜਗਜੀਤ ਤਾਜੀ ਆ ਬਾਈ, ਦੁੱਧ ਤੇ ਆ ਕੇ ਤਾਂ ਹੋਰ ਵੀ ਜੋਸ਼ ਬਣਾ ਜਾਣਾ ਮੈਨੇ।
ਠੀਕ ਹੈ, ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਲਵਿੰਦਰ ਬਾਈ?
ਇਹ ਵੀ ਜਗਜੀਤ ਬਾਈ ਦੂਜਾ ਸੂਆ ਸੂਈ ਆ, ਇਹ ਮੂੰਹ ਚੋਂ 6 ਦੰਦ ਦੀ ਹੈਗੀ, ਇਹ ਪਰਸੋਂ ਹੀ ਸੂਈ ਆ। ਇਹਦੇ ਥੱਲੇ ਵੀ 11-12 ਕਿਲੋ ਬੋਲਾ ਹੋਊ, 11 ਖੁੱਲਾ ਹੀ ਹੋਊ।
ਠੀਕ,
ਇਹਨਾਂ ਦੁੱਧ ਪਲੂਣ ਨੇ ਵੀ 14-15 ਕਿਲੋ ਦੁੱਧ ਦਿੱਤਾ। ਬਾਕੀ ਮਾਲਕਾਂ ਦੇ ਦੱਸਣ ਦੀ ਗੱਲ ਆਪਾਂ ਤਾਂ ਖਰੀਦੀ ਆ ਵੀ ਉਹ ਕਹਿੰਦਾ ਦੁੱਧ ਵੀ ਇਹ ਲੰਬਾ ਟਾਈਮ ਹੀ ਦਿੰਦੀ ਆ।
ਰੇਟ ਕੀ ਰਹੂਗਾ?
ਰੇਟ ਜਗਜੀਤ ਦੇ ਬਾਈ 1.5 ਲੱਖ ਰੁਪਏ ਦੀ ਝੋਟੀ ਦੇਵਾਂਗੇ।
ਖੋਲੀ ਹੁਣ। ਸੋ ਦੋਸਤੋ ਦੂਜਾ ਸੂਆ, ਡਿਮਾਂਡ 1.5 ਲੱਖ ਦੀ ਹੈ। 11 ਕਿਲੋ ਬੌਲੇ ਤੋਂ ਵੀਰ ਦੱਸਦਾ ਵੀ ਸ਼ੁਰੂਆਤ ਹੈ ਇਹਦੀ 3 ਦਿਨਾਂ ਦੀ ਸੂਈ ਦੀ। ਬੱਚਾ ਇਹਦਾ ਤੁਹਾਨੂੰ ਦਿਖਾ ਦੂੰਗਾ, ਬਿਲਕੁਲ ਛੋਟਾ ਬੱਚਾ ਦਿਸੂਗਾ। ਚੌੜੀ ਉੱਤੋਂ ਚੰਗੀ ਹੈ, ਸੰਭੀ ਸੋਹਣੀ ਹੈ। ਬਾਕੀ ਦੁੱਧ ਤੁਸੀਂ ਕਿੰਨਾ ਚੋਲੋਗੇ ਦੋ ਅੱਗੇ ਤੁਹਾਡੀ ਸੇਵਾ, ਜਿੰਨਾ ਦੱਸਿਆ ਉਹ ਤੁਸੀਂ ਇੱਥੇ 2 ਟਾਈਮ ਚੋ ਲਿਓ।
ਬਸ ਓਏ
ਸੋ ਇਹ ਤਾਜੀ ਸੂਈ ਵੀ ਝੋਟੀ, 1.5 ਲੱਖ ਰੁਪਇਆ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਬੱਚਾ ਇਹਦੇ ਨਾਲ ਵੀ ਕੱਟਾ ਹੀ ਹੈ।
ਜਮਾ ਤਾਜ਼ਾ ਬੱਚਾ ਜਗਜੀਤ ਬਾਈ, ਨਾੜੂਆ ਨਾਲ ਹੀ ਆ ਉਹ।
ਠੀਕ ਹੈ। ਹਾਂ, ਬੱਚਾ ਤਾਂ ਦੋਸਤੋ
ਚਾਹੇ ਕੋਈ ਵੀਰ ਦੁੱਧ ਗਰਮ ਕਰਕੇ ਲੈ ਜਾਵੇ, ਜੇ ਬੌਲਾ ਬਣ ਗਿਆ ਤਾਂ ਮੈਂਹ ਲੈ ਜੇ, ਤੇ ਦੁੱਧ ਹੋਇਆ ਤਾਂ ਕੋਈ ਚੱਕਰ ਨਹੀਂ ਆਪਣੇ।
ਸੋ ਦੋਸਤੋ, ਇਹ ਤੁਸੀਂ ਫੇਰ ਝੋਟੀ ਦੇਖ ਲਓ ਤੇ ਬੱਚਾ ਵੀ ਦੇਖ ਸਕਦੇ ਹੋ, ਬਿਲਕੁਲ ਲਵਾ ਬੱਚਾ ਇਸ ਝੋਟੀ ਨਾਲ। ਸੋ ਇਹ ਤਿੰਨ ਮੱਝਾਂ ਅੱਜ ਜਿਹੜੀਆਂ ਉਹ ਵੀਡੀਓ ਤੁਹਾਨੂੰ ਦਿਖਾਉਣੀਆਂ ਸੀ। ਸੋ ਦੋਸਤੋ, ਮੱਝ ਦਾ ਪਸਮਾ ਕੰਪਲੀਟ ਹੈ। ਬਲਵਿੰਦਰ ਬਾਈ, ਛੱਡੀਂ ਹੱਥ ਮਾੜਾ, ਥਣ ਦਿਖਾ ਦਈਏ ਆਪਾਂ। ਸੋ ਇਸ ਤਰੀਕੇ ਦੇ ਨਾਲ ਇਹਨੇ ਪਸਮਾ 'ਚ ਥਣ ਕੱਢਿਆ। ਬਾਈ ਦੱਸਦਾ ਵੀ ਚੁਆਈ ਇਹਦੀ ਬੜੀ ਚੰਗੀ ਹੈ ਤੇ ਦੁੱਧ ਨੂੰ ਇਹ ਮੱਝ ਖਰੀ ਹੈ। ਬਾਕੀ ਪਸਮਾ 'ਚ ਥਣ ਤੁਸੀਂ ਦੇਖ ਲਿਆ। ਸੋ ਧਾਰ ਬਾਈ ਦੱਸ ਰਿਹਾ ਬਹੁਤ ਸੋਹਣੀ ਹੈ, ਉਹ ਤੁਸੀਂ ਵੀਡੀਓ 'ਚੋਂ ਵੀ ਦੇਖ ਲਓਗੇ। ਪਿਛਲੇ ਥਣਾਂ 'ਚੋਂ ਮਾਰ ਦਈਏ ਧਾਰਾਂ ਬਲਵਿੰਦਰ ਬਾਈ, ਪਰਲੀਆਂ ਮੱਝਾਂ ਨਾਲ ਆ ਗਈਆਂ ਇਹਦੇ। ਚਵਾਈ ਦੇਖਿਓ ਦੋਸਤੋ ਮੱਝ ਦੀ, ਛੱਡੀ ਥਣ ਬਾਈ।
ਹਾਂ, ਤਾਂ ਬਹੁਤ ਪੋਲੀ ਹੈ ਜੀ।
ਠੀਕ ਹੈ, ਚਵਾਈ ਚੰਗੀ ਹੈ ਦੋਸਤੋ ਮੱਝ ਦੀ। ਸੋ ਧਾਰ ਪੈਂਦੀ ਦਿਸਦੀ ਹੋਣੀ ਹੈ ਤੁਹਾਨੂੰ, ਬਾਕੀ ਤੁਸੀਂ ਕੋਲ ਆ ਕੇ ਪਾਸ ਕਰ ਲਿਓ ਜਿਹਨੇ ਖਰੀਦਣੀ ਹੈ। ਤੇ ਦੁੱਧ ਨੂੰ ਇਹ ਮੱਝ ਚੰਗੀ ਬਾਈ ਦੱਸਦਾ ਖਰੀ ਹੈ ਦੁੱਧ ਵਾਲੀ, ਸੋ ਤੁਸੀਂ ਚੋ ਕੇ ਦੇਖ ਲੈਣਾ।
ਸਾਂਭ ਵਾਲਾ ਬੰਦਾ ਹੋਵੇ ਜਿੰਨਾ ਮਰਜ਼ੀ ਚੋ ਲੇ ਬਾਈ, ਖਾਂਦੀ ਪੀਂਦੀ ਵੀ ਸਾਰਾ ਕੁਛ ਆ, ਜਿਹੜਾ ਕੋਈ ਮਰਜ਼ੀ ਪਾ।
ਸੋ ਇਹ ਦੱਸੋ ਮੱਝ ਜਿਹੜੀ ਉਹ ਚੋ ਲਈ ਹੈ ਬਾਈ ਨੂੰ, ਤੇ ਇਹਦੇ ਥੱਲੇ ਦਾ ਬੱਚਾ ਛੱਡ ਦਿੰਦੇ ਆ। ਉਦੋਂ ਬਾਅਦ ਦੂਜੀ ਮੱਝ ਦੀਆਂ ਆਪਾਂ ਧਾਰਾਂ ਦੇਖਦੇ ਹਾਂ ਕਿਵੇਂ ਦੀਆਂ। ਸੋ ਇਹ ਦੱਸੋ ਮੱਝ ਥੱਲੇ ਦੁੱਧ ਸੀਗਾ ਤੇ ਉਹ ਬੱਚਾ ਛੱਡਤਾ, ਦੂਜੀ ਮੱਝ ਦਾ ਬੱਚਾ ਬਾਈ ਲਾਉਣ ਲੱਗਾ। ਸੋ ਮੀਣੀ ਮੱਝ ਦਾ ਬੱਚਾ ਛੱਡਿਆ ਹੋਇਆ ਤੇ ਉਹਦਾ ਵੀ ਪਸਮਾ ਤੁਹਾਨੂੰ ਦਿਖਾ ਦਿਆਂਗੇ। ਇਹ ਇੱਕ ਮਤਲਬ ਸ਼ੌਂਕੀਆ ਜਿਹਾ ਅਸੀਂ ਕਰਦੇ ਹਾਂ ਵੀ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ। ਹਾਲਾਂਕਿ ਹਰੇਕ ਵਾਰ ਹਰੇਕ ਵੀਡੀਓ 'ਚ ਇਹ ਕਿਹਾ ਜਾਂਦਾ ਵੀ ਪਸ਼ੂ ਜਿਹਨੇ ਖਰੀਦਣਾ ਹੈ ਉਹਦਾ ਹੱਕ ਹੁੰਦਾ ਵੀ ਉਹ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਸੋ ਦੋਸਤੋ, ਪਸਮਾ ਇਸ ਮੱਝ ਦਾ ਵੀ ਕੰਪਲੀਟ ਹੈ, ਇੱਕ ਵਾਰ ਥਣ ਦੇਖ ਲਓ ਪਸਮਾ ਦੇ ਵਿੱਚ। ਹੁਣ ਬਾਈ ਧਾਰਾਂ ਮਾਰੂਗਾ ਤੇ ਇੱਥੋਂ ਹੀ ਤੁਸੀਂ ਧਾਰਾਂ ਵੀ ਦੇਖ ਲਓ। ਬਲਵਿੰਦਰ ਮਾਰ ਦੇ ਬਾਈ ਇੱਕ ਇੱਕ ਥਣ ਚੋਂ ਧਾਰ, ਪਿਛਲਿਆਂ ਚੋਂ ਵੀ ਮਾਰ ਦੀਂ ਧਾਰਾਂ। ਚਵਾਈ ਸਾਫ ਸੁਥਰੀ ਹੈ, ਬਾਕੀ ਚੋ ਕੇ ਦੇਖ ਲਿਓ। ਇਧਰਲੀ ਮੱਝ ਵੀ ਬੱਚੇ ਨੇ ਖਾਲੀ ਕਰਤੀ ਹੈ ਹੁਣ, ਦੁੱਧ ਜਿਹੜਾ ਉਹ ਚੁੰਘ ਗਿਆ ਜੇ ਲੱਗਾ ਹੀ ਪਿਆ ਸੀਗਾ, ਤੇ ਇਧਰੋਂ ਮੱਝ ਦੀ ਚਵਾਈ ਬਾਈ ਨੇ ਸ਼ੁਰੂ ਕਰਤੀ ਹੈ। ਸੋ ਦੋਸਤੋ, ਬੱਚਾ ਇਸ ਝੋਟੀ ਦਾ ਵੀ ਛੱਡ ਲਿਆ, ਧਾਰਾਂ ਤੁਹਾਨੂੰ ਇਹਦੀਆਂ ਵੀ ਇੱਕ ਵਾਰ ਵੀਡੀਓ 'ਚ ਹੀ ਦਿਖਾ ਦੂੰਗਾ। ਸੋ ਪਸਮਾ ਦੋਸਤੋ ਇਸ ਝੋਟੀ ਦਾ ਕੰਪਲੀਟ ਹੈ। ਮੈਂ ਅਗਲੇ ਥਣ ਤੁਹਾਨੂੰ ਦਿਖਾਤੇ ਆ, ਥੋੜੀ ਖੇਚਲ ਕਰਦੇ ਹਾਂ ਕੁਰਸੀ ਤੋਂ ਉੱਠ ਕੇ ਤੁਹਾਨੂੰ ਪਿਛਲੇ ਥਣ ਵੀ ਇਸ ਤਰੀਕੇ ਨਾਲ ਹੀ ਦੇਖ ਲਓ। ਬਾਕੀ ਜਿਹਨੇ ਖਰੀਦਣੀ ਉਹ ਤੇ ਵੀ ਕੁਛ ਛੱਡਦੇ ਆ। ਬਲਵਿੰਦਰ ਮਾਰ ਧਾਰਾਂ ਬਾਈ।
ਪਿਛਲੇ ਥਣਾਂ ਚੋਂ ਮਾਰਦੀ। ਚਵਾਈ 'ਚ ਮੇਰੇ ਖਿਆਲ 'ਚ ਇਹ ਝੋਟੀ ਸਾਰੀਆਂ ਦੂਜੀਆਂ ਦੋਨਾਂ ਮੱਝਾਂ ਨਾਲੋਂ ਪੋਲੀ ਰਹੂਗੀ। ਬਾਕੀ ਚਵਾਈ ਉਹਨਾਂ ਦੀ ਵੀ ਕੋਈ ਟਾਈਟ ਨਹੀਂ ਨਜ਼ਰ ਆਈ ਤੇ ਜਿਹੜਾ ਵੀਰ ਆ ਕੇ ਥਣਾਂ ਨੂੰ ਹੱਥ ਪਾਊਗਾ, ਚੋਣ ਲੱਗੂਗਾ ਸੌਦਾ ਕਰਕੇ, ਉਹਨੂੰ ਵੀ ਜੱਜਮੈਂਟ ਹੋ ਜੂਗੀ ਕਿਹੜੇ ਪਸ਼ੂ ਦੀ ਚਵਾਈ ਕਿੱਦਾਂ ਦੀ ਹੈ। ਸੋ ਅੱਜ ਦੀ ਵੀਡੀਓ ਦੀਆਂ ਤਿੰਨ ਮੱਝਾਂ ਵਿਕਾਊ ਸੀ, ਤਿੰਨੇ ਦਿਖਾਤੀਆਂ। ਫੇਰ ਬੇਨਤੀ, ਸੂਈਆਂ ਸਵਾਈਆਂ ਮੱਝਾਂ ਦੋ ਟਾਈਮ ਚੋਇਓ ਤੇ ਤਸੱਲੀ ਕਰਕੇ ਰੀਝ ਨਾਲ ਫੇਰ ਲੈ ਕੇ ਜਾਇਓ। ਮਿਹਰਬਾਨੀ।